ਦੋਸਤੋ, ਅੰਧ ਵਿਸ਼ਵਾਸ ਉਹ ਹਨੇਰਾ ਹੈ ਜੋ ਇਨਸਾਨ ਦੀ ਅਕਲ ਨੂੰ ਬੰਨ੍ਹ ਦਿੰਦਾ ਹੈ। ਜਦੋਂ ਮਨੁੱਖ ਤਰਕ, ਗਿਆਨ ਅਤੇ ਮਿਹਨਤ ਨੂੰ ਛੱਡ ਕੇ ਝੂਠੀਆਂ ਧਾਰਨਾਵਾਂ ਦਾ ਸਹਾਰਾ ਲੈ ਲੈਂਦਾ ਹੈ, ਤਾਂ ਉਹ ਆਪਣੇ ਹੀ ਬਣਾਏ ਜਾਲ ਵਿੱਚ ਫਸ ਜਾਂਦਾ ਹੈ। ਭਗਵਾਨ ਕਦੇ ਵੀ ਅਜਿਹੇ ਵਿਸ਼ਵਾਸ ਨੂੰ ਪਸੰਦ ਨਹੀਂ ਕਰਦੇ ਜੋ ਅਕਲ ਨੂੰ ਮਾਰ ਦੇਵੇ ਅਤੇ ਇਨਸਾਨ ਨੂੰ ਅਸਹਾਏ ਬਣਾਵੇ। ਅੰਧ ਵਿਸ਼ਵਾਸ ਦਾ ਨਤੀਜਾ ਅਕਸਰ ਗਰੀਬੀ ਹੁੰਦਾ ਹੈ। ਜੋ ਮਨੁੱਖ ਮਿਹਨਤ ਛੱਡ ਕੇ ਕਿਸਮਤ, ਟੋਟਕਿਆਂ, ਧਾਰਮਿਕ ਡੇਰਿਆਂ ਅਤੇ ਝੂਠੇ ਵਾਅਦਿਆਂ ਤੇ ਵਿਸ਼ਵਾਸ ਕਰਦਾ ਹੈ, ਉਹ ਤਰੱਕੀ ਦੀ ਰਾਹ ਤੋਂ ਦੂਰ ਹੋ ਜਾਂਦਾ ਹੈ। ਇਸ ਤਰ੍ਹਾਂ ਅੰਧ ਵਿਸ਼ਵਾਸ ਮਨ ਨੂੰ ਕਮਜ਼ੋਰ ਕਰਕੇ ਇਨਸਾਨ ਨੂੰ ਗੁਲਾਮ ਬਣਾ ਦਿੰਦਾ ਹੈ। ਇਨਸਾਨ ਕਿਸੇ ਝੂਠੇ ਡਰ ਦਾ ਗੁਲਾਮ ਬਣ ਜਾਂਦਾ ਹੈ, ਕਿਸੇ ਧੋਖੇਬਾਜ਼ ਰਸਮ ਦਾ ਜਾਂ ਕਿਸੇ ਪਖੰਡੀ ਮਨੁੱਖ ਦਾ ਗੁਲਾਮ ਬਣ ਜਾਂਦਾ ਹੈ। ਸੋ ਅਸਲੀ ਭਗਵਾਨ ਉਸੇ ਨੂੰ ਮਿਹਰਬਾਨ ਜਾਂ ਜਾਂ ਅਜਿਹੇ ਮਨੁੱਖ ਤੇ ਮਿਹਰਬਾਨ ਹੁੰਦੇ ਹਨ ਜੋ ਮਿਹਨਤ ਕਰਦਾ ਹੈ, ਸੱਚ ਨੂੰ ਮੰਨਦਾ ਹੈ ਅਤੇ ਤਰਕ ਨਾਲ ਜੀਵਨ ਦੀ ਰਾਹ ਚੁਣਦਾ ਹੈ। ਸੱਚੀ ਰੱਬੀ ਭਗਤੀ ਵਿੱਚ ਗਿਆਨ, ਇਮਾਨਦਾਰੀ ਅਤੇ ਮਨ ਦਾ ਸੁੱਚਾਪਨ ਹੁੰਦਾ ਹੈ, ਨਾ ਕਿ ਡਰ ਅਤੇ ਅਸਧਾਰਨਤਾ। ਸੋ ਇਸ ਲਈ ਅੰਧ ਵਿਸ਼ਵਾਸ ਤੋਂ ਦੂਰ ਰਹਿਣਾ ਚਾਹੀਦਾ ਹੈ। ਸੱਚ, ਮਿਹਨਤ ਅਤੇ ਗਿਆਨ ਨੂੰ ਆਪਣਾ ਸਾਥੀ, ਆਪਣਾ ਜੀਵਨ ਬਣਾਉਣਾ ਚਾਹੀਦਾ ਹੈ, ਤਾਂ ਹੀ ਤੁਸੀਂ ਉਚਾਈਆਂ ਤੇ ਪਹੁੰਚ ਸਕਦੇ ਹੋ। ਸੋ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ।